ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਤੇ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ ਵੱਲੋਂ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਠਿੰਡਾ ਦੇ ਕਿਲ੍ਹਾ ਮੁਬਾਰਕ ਵਿਖੇ। ਸੋ ਇੱਥੋਂ ਅੱਜ ਬਾਬਾ ਦਵਿੰਦਰ ਸਿੰਘ ਜੀ ਖਾਲਸਾ, ਜੋ ਕਿ ਸਾਈਕਲ ਤੇ ਪੰਜਾਂ ਤਖਤਾਂ ਦੀ ਯਾਤਰਾ ਕਰਨ ਵਾਸਤੇ ਜਾ ਰਹੇ ਨੇ। ਆਓ ਕਰਦੇ ਹਾਂ ਗੱਲਬਾਤ ਉਹਨਾਂ ਨਾਲ, ਉਹਨਾਂ ਦਾ ਕੀ ਕਹਿਣਾ ਤੇ ਕਿੱਥੇ ਕਿੱਥੇ ਜਾਣਾ ਹੈ।
ਜੀ, ਕੀ ਨਾਮ ਹੈ?
ਮੇਰਾ ਨਾਮ ਭਾਈ ਦਵਿੰਦਰ ਸਿੰਘ ਖਾਲਸਾ।
ਅੱਛਾ, ਅੱਜ ਦਾ ਜਿਹੜਾ ਤੁਹਾਡਾ ਮੁੱਖ ਮੰਤਵ ਹੈ, ਕੀ ਪ੍ਰੋਗਰਾਮ ਹੈ ਤੁਹਾਡਾ?
ਮੇਰਾ ਮੁੱਖ ਮੰਤਵ ਇਹ ਹੈ ਜੀ ਵੀ ਬਾਬਾ ਮੇਜਰ ਸਿੰਘ ਜੀ ਕੋਟ ਭਾਈ ਤੋਂ, ਜੋ ਕਿ 5 ਮਈ ਨੂੰ ਲੇਹ ਲਦਾਖ ਦੀ ਯਾਤਰਾ ਤੇ ਚੱਲੇ ਸੀ, ਉਹਨਾਂ ਦੀਆਂ ਮੈਂ ਵੀਡੀਓ ਦੇਖਦਾ ਹੁੰਦਾ ਸੀ। ਉਹਨਾਂ ਦੀਆਂ ਵੀਡੀਓ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਵੀ ਇੱਛਾ ਜਾਗੀ ਵੀ ਦਵਿੰਦਰ ਸਿੰਘ, ਤੂੰ ਵੀ ਸਾਈਕਲ ਯਾਤਰਾ ਕਰ ਸਕਦਾ ਹੈ। ਇਸ ਲਈ ਮੈਂ ਆਪਦਾ ਮਨ ਬਣਾਇਆ, ਜੋ ਕਿ 5 ਜੂਨ ਸਵੇਰੇ 5 ਵਜੇ ਜੋ ਕਿਲ੍ਹਾ ਸਾਹਿਬ ਦੀ ਅਰਦਾਸ ਹੁੰਦੀ ਹੈ, ਉਸ ਅਰਦਾਸ ਤੋਂ ਬਾਅਦ ਮੈਂ 5 ਜੂਨ ਨੂੰ ਪੰਜ ਤਖਤਾਂ ਦੀ ਯਾਤਰਾ ਤੇ ਆਰੰਭ ਕਰ ਰਿਹਾ ਜੀ। ਪੰਜ ਤਖਤਾਂ ਦੀ ਯਾਤਰਾ ਜੀ। ਇਹ ਬਠਿੰਡਾ ਤੋਂ ਚੱਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਸ਼੍ਰੀ ਪਟਨਾ ਸਾਹਿਬ, ਸ਼੍ਰੀ ਪਟਨਾ ਸਾਹਿਬ ਤੋਂ ਸ਼੍ਰੀ ਹਜੂਰ ਸਾਹਿਬ, ਸ਼੍ਰੀ ਹਜੂਰ ਸਾਹਿਬ ਤੋਂ ਦਮਦਮਾ ਸਾਹਿਬ ਤੋਂ ਵਾਪਸ ਮੈਂ ਬਠਿੰਡਾ ਪਰਤੂੰਗਾ।
ਇਹ ਜਦੋਂ ਤੁਸੀਂ ਅੱਜ ਚਾਲੇ ਪਾ ਰਹੇ ਹੋ ਤਾਂ ਤੁਹਾਡਾ ਇਹ ਕਿੰਨੇ ਦਿਨ ਦਾ ਟੀਚਾ ਹੈ? ਪੰਜੇ ਤਖਤਾਂ ਦੀ ਜਿਹੜੀ ਯਾਤਰਾ ਤੁਸੀਂ ਕਿੰਨੇ ਦਿਨ ਦਾ ਰੱਖਿਆ ਵੀ ਅਸੀਂ ਇੰਨੇ ਦਿਨਾਂ 'ਚ ਯਾਤਰਾ ਕਰਕੇ ਵਾਪਸ ਆਉਣਾ?
ਇਹ ਮੇਰਾ ਟੀਚਾ ਜੀ ਘੱਟ ਤੋਂ ਘੱਟ 2 ਮਹੀਨੇ ਦਾ ਟੀਚਾ ਲਾ ਕੇ ਚੱਲਿਆ ਜੀ ਮੈਂ, ਵੀ 100 ਤੋਂ 150 ਕਿਲੋਮੀਟਰ ਸਾਈਕਲ ਮੈਂ ਡੇਲੀ ਚਲਾਊਂਗਾ। ਸੁਬਾਹ ਅੰਮ੍ਰਿਤ ਵੇਲੇ ਤੋਂ ਲੈ ਕੇ 10-11 ਵਜੇ ਤੱਕ, ਉਸ ਤੋਂ ਮਗਰੋਂ ਆਰਾਮ ਕਰੂੰਗਾ। ਉਦੋਂ ਮਗਰੋਂ 5 ਵਜੇ ਤੋਂ ਲੈ ਕੇ ਰਾਤ ਦੇ 7 ਵਜੇ, 8 ਵਜੇ, ਜਿੱਥੇ ਵੀ ਮੈਨੂੰ ਕੋਈ ਗੁਰੂ ਘਰ ਮਿਲੂਗਾ, ਉੱਥੇ ਮੈਂ ਵਿਸ਼ਰਾਮ।
ਅੱਛਾ, ਜੇ ਆਪਾਂ ਗੱਲ ਕਰੀਏ, ਜਦੋਂ ਆਪਾਂ ਕੋਈ ਯਾਤਰਾ ਸ਼ੁਰੂ ਕਰਦੇ ਆ, ਉਹਦੇ ਵਿੱਚ ਆਪਾਂ ਨੂੰ ਬੜੀਆਂ ਔਕੜਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।
ਹਾਂਜੀ।
ਤੇ ਉਸ ਦੇ ਹਿਸਾਬ ਨਾਲ ਤੁਸੀਂ ਆਪਣੇ ਨਾਲ ਕੀ ਕੀ ਜਿਹੜਾ ਆਪਣਾ ਬਸਤਰ ਵਗੈਰਾ ਲੈ ਕੇ ਚੱਲੇ ਹੋ?
ਮੈਂ ਕੋਈ ਬਸਤਰ ਨਹੀਂ, ਮੇਰੇ ਨਾਲ ਮੇਰਾ ਗੁਰੂ ਨਾਨਕ ਦੇਵ, ਗੁਰੂ ਮਹਾਰਾਜ, ਉਹਦੇ ਓਟ ਆਸਰੇ ਤੇ ਚੱਲਦਾ ਜੀ। ਮੇਰੇ ਨਾਲ ਕੋਈ ਸੰਗੀ ਸਾਥੀ ਨਹੀਂ।
ਮੇਰੇ ਨਾਲ ਸਿਰਫ ਗੁਰੂ ਨਾਨਕ ਓਟ ਤੇ ਚੱਲਿਆ ਮੈਂ ਜੀ, ਮੇਰੇ ਨਾਲ ਕੋਈ ਨਹੀਂ ਜਾ ਰਿਹਾ, ਇਕੱਲਾ ਜਾ ਰਿਹਾ ਮੈਂ ਸਿੰਘ ਇੱਥੋਂ ਸਾਰੇ ਪੰਜਾਂ ਤਖਤਾਂ ਦੀ ਯਾਤਰਾ।
ਅੱਛਾ, ਤੁਸੀਂ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਚੱਲੋ, ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਤੇ ਤੁਸੀਂ ਅੱਜ ਯਾਤਰਾ ਤੇ ਚੱਲੋ, ਹੋਰ ਜਿਹੜੀ ਸੰਗਤ ਹੈ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹੋਰ ਸੰਗਤ ਨੂੰ ਮੈਂ ਇਹੀ ਸੰਦੇਸ਼ ਦਊਂਗਾ ਵੀ ਨਸ਼ਿਆਂ ਤੋਂ, ਜਿਵੇਂ ਅੱਜ ਚਿੱਟੇ ਦਾ ਪੂਰਾ ਦੌਰ ਹੈ, ਵੀ ਨਸ਼ਿਆਂ ਤੋਂ ਬਾਹਰ ਹੋਵੋ, ਗੁਰੂ ਵਾਲੇ ਬਣੋ ਆਪਦੇ। ਜੇਕਰ ਤੁਸੀਂ ਇਹ ਯਾਤਰਾ ਨਹੀਂ ਕਰ ਸਕਦੇ ਏਡੀ ਲੰਮੀ, ਆਪਦੇ ਨੇੜੇ ਤੇੜੇ ਗੁਰੂ ਘਰਾਂ 'ਚ ਨਾਲ ਜੁੜੋ, ਰੱਬ ਦਾ ਨਾਂ ਲਓ ਤੇ ਨਸ਼ਿਆਂ ਤੋਂ ਮੁਕਤ ਹੋ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਸੀਂ ਤਾਂ ਕਹਿੰਦੇ ਸੀ ਨਾ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਮਾਹੌਲ ਪੰਜਾਬ ਦਾ ਕਿਸ ਤਰ੍ਹਾਂ ਚੱਲ ਰਿਹਾ ਵੀ ਉਹਦੇ ਮੁਤਾਬਕ ਜਾਣੀ ਕਿ ਲੋਕ ਗੱਡੀਆਂ ਵਾਲੇ ਨੂੰ ਨਹੀਂ ਛੱਡਦੇ, ਤੁਸੀਂ ਤਾਂ ਫਿਰ ਵੀ ਸਾਈਕਲ ਤੇ ਜਾ ਰਹੇ ਹੋ, ਬਾਈ ਚਾਂਸ ਕੋਈ ਗੱਲਬਾਤ ਹੋ ਜੇ?
ਜੇ ਗੱਲਬਾਤ ਹੋਣੀ ਹੈ ਬਾਬਾ ਜੀ, ਗੱਲਬਾਤ ਤਾਂ ਆਪਾਂ ਨੂੰ ਆਪਣੇ ਇੱਥੇ ਬੈਠਿਆਂ ਵੀ ਹੋ ਜਾਣੀ ਹੈ। ਜੋ ਗੁਰੂ ਮਹਾਰਾਜ ਨੇ ਆਪਣੇ ਸਵਾਸ ਲਿਖੇ ਹੈ, ਜਿਸ ਤਰ੍ਹਾਂ ਵੀ ਆਪਾਂ ਆਪਦੀ ਜੂਨੀ ਭੋਗ ਕੇ ਦੁਨੀਆ ਤੋਂ ਜਾਣਾ ਹੈ, ਜੇ ਮਰਨਾ ਇੱਥੇ ਵੀ ਮਰਨਾ ਹੈ ਤੇ ਜੇ ਮਰਨਾ ਸਵਾਸ ਆਪਣੇ ਰਾਹ ਦੇ ਲਿਖੇ ਹੈ ਤੇ ਰਾਹ 'ਚ ਵੀ ਪੂਰੇ ਹੋ ਜਾਣੇ।
ਜੀ।
ਇਸ ਚੀਜ਼ ਦਾ ਮੈਨੂੰ ਕੋਈ ਵੀ ਡਰ ਨਹੀਂ ਗਾ, ਮੇਰਾ ਬਾਬਾ ਨਾਨਕ ਮੇਰੇ ਨਾਲ ਹੈ।